ਉਹਨਾਂ ਨੂੰ ਪਤਾ ਲੱਗ ਗਿਆ ਯਾਰ ਸਾਨੂੰ ਕੋਈ ਬੰਦਾ ਪੁੱਛਦਾ ਨਹੀਂ, ਇੱਕ ਪੰਜ ਲੱਖ ਵੋਟ ਪੈ ਗਈ, ਢਾਈ ਲੱਖ ਵੋਟ ਤੇ ਜਿੱਤ ਗਿਆ, ਠੀਕ ਹੈ ਕਿ ਨਹੀਂ? ਅਸੀਂ ਤਾਂ ਇੰਨੀ ਬਦਨਾਮ ਇਹਨੂੰ ਕੋਸ਼ਿਸ਼ ਕੀਤੀ ਸੀ ਵੀ ਪਹਿਲਾਂ ਪੰਜਾਬ ਦੇ ਵਿੱਚੋਂ ਫੜਿਆ, ਚਲੋ ਪੰਜਾਬ ਦੀ ਜੇਲ੍ਹ 'ਚ ਹੀ ਨਹੀਂ ਰੱਖਿਆ ਸੀ, ਵੀ ਪੰਜਾਬ ਤੋਂ ਹਜ਼ਾਰਾਂ ਕਿਲੋਮੀਟਰ ਦੂਰ ਸਿੱਟਤਾ ਜਾ ਕੇ, ਅਸੀਂ Punjab ਤੋਂ ਹਜ਼ਾਰਾਂ ਕਿਲੋਮੀਟਰ ਦੂਰ ਸਿੱਟਤਾ ਸੀ ਵੀ ਇਹਦੇ ਮਗਰ ਕੋਈ ਜਾ ਹੀ ਨਾ ਸਕੇ, ਠੀਕ ਹੈ ਕਿ ਨਹੀਂ? ਫਿਰ ਤੁਹਾਨੂੰ ਪਤਾ ਲੱਗਾ ਵੀ ਵੋਟਾਂ 'ਚ ਖਲੋ ਗਿਆ, ਇਹਨਾਂ ਨੂੰ ਪਤਾ ਲੱਗਾ ਵੀ ਸੰਗਤ ਨੇ ਵੋਟ ਪਾਤੀ, ਉਹ ਜਿੱਤ ਗਿਆ, ਉਹ ਐਮਪੀ ਬਣ ਗਿਆ। ਇਹਨਾਂ ਨੇ ਸੋਚਿਆ ਵੀ ਇਦਾਂ ਤਾਂ ਕੰਮ ਨਹੀਂ ਚੱਲਣਾ, ਵੀ ਇਹਨੂੰ ਕਰੋ ਬਦਨਾਮ, ਕਿਵੇਂ ਕਰੀਏ ਇਹਨੂੰ, ਕਿਵੇਂ ਆਪਾਂ ਥੱਲੇ ਸਿੱਟੀਏ। ਫਿਰ ਬੜੇ ਢੰਗ ਤਰੀਕੇ ਨਾਲ ਜਿਹੜੀ ਇਹ ਸਾਜ਼ਿਸ਼ ਘੜੀ ਗਈ ਆ, ਠੀਕ ਹੈ ਕਿ ਸਾਰਾ ਪਲਾਨ ਬਣਾ ਕੇ, ਸਾਰਾ ਪਲਾਨ ਬਣਾ ਕੇ ਕਿਵੇਂ ਉਹਨੂੰ ਮਤਲਬ ਕਿ ਬਦਨਾਮ ਕੀਤਾ ਗਿਆ। ਭਾਈ ਸਾਹਿਬ ਜੀ ਨੂੰ ਬਦਨਾਮ ਕਰਨ ਵਾਸਤੇ ਬੜੀ ਕੋਝੀ ਸਾਜ਼ਿਸ਼ ਆ ਜਿਹੜੀ ਚੱਲੀ ਗਈ ਆ, ਰਣਨੀਤੀ ਘੜੀ ਗਈ ਆ, ਬੜੇ ਢੰਗ ਤਰੀਕੇ ਦੇ ਨਾਲ ਘੜੀ ਗਈ ਆ, ਕਿਉਂਕਿ ਲੋਕਾਂ ਦੇ ਵਿੱਚ ਭਾਈ ਸਾਹਿਬ ਦਾ ਜਿਹੜਾ ਚਿਹਰਾ ਨਾ ਉਹ ਇਸ ਕਰਕੇ ਬਾਹਲਾ ਉੱਠਿਆ ਸੀ ਵੀ ਇਹ ਜਿਹੜੇ ਨੌਜਵਾਨਾਂ ਦੇ ਨਸ਼ੇ ਛਡਾਉਂਦਾ, ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਕਰਦਾ, ਠੀਕ ਹੈ ਨਾ? ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਬਹੁਤ ਸਾਰੇ ਇਹੋ ਜਿਹੇ ਨੌਜਵਾਨ ਆ ਜਿਨ੍ਹਾਂ ਨੇ ਨਸ਼ਾ ਛੱਡਿਆ ਤੇ ਅੱਜ ਕੱਲ੍ਹ ਆਪਣੀ ਸੋਹਣੀ ਜ਼ਿੰਦਗੀ ਜਿਉਂ ਰਹੇ ਆ ਉਹ ਬਾਈ। ਕਿਉਂਕਿ ਕਈਆਂ ਦੇ ਮੈਂ ਪ੍ਰੂਫ ਵੀ ਦੇ ਸਕਦਾ, ਵੀ ਇਹ ਨਹੀਂ ਹੈਗੇ ਵੀ ਇਕੱਲਾ ਮੈਂ ਫੇਸਬੁੱਕ ਤੇ ਬੋਲਦਾ, ਮੈਂ ਪ੍ਰੂਫ ਵੀ ਦੇ ਦੂੰਗਾ ਜੇ ਕਿਸੇ ਨੂੰ ਚਾਹੀਦੇ ਹੋਏ ਤਾਂ ਮੈਂ ਗੱਲ ਵੀ ਕਰਵਾ ਦੂੰ ਉਹਨਾਂ ਨੌਜਵਾਨਾਂ ਨਾਲ। ਇਹਨਾਂ ਨੂੰ ਪਤਾ ਲੱਗ ਗਿਆ ਵੀ ਭਾਈ ਸਾਹਿਬ ਦਾ ਚਿਹਰਾ ਜਿਹੜਾ ਯਾਰ ਇੰਨਾ ਉੱਚਾ ਜਾਣ ਲੱਗ ਪਿਆ, ਭਾਈ ਸਾਹਿਬ ਦਾ ਕਿਰਦਾਰ ਐਡਾ ਉੱਚਾ ਹੋਣ ਲੱਗ ਪਿਆ ਵੀ ਜਿਹੜੀ ਨੌਜਵਾਨ ਆ ਭਾਈ ਸਾਹਿਬ ਨੂੰ ਪਿਆਰ ਕਰਨ ਲੱਗ ਪਏ ਆ, ਮਾਵਾਂ ਪਿਆਰ ਕਰਨ ਲੱਗ ਪਈਆਂ, ਵੀ ਸਾਨੂੰ ਕੋਈ ਪੁੱਛਦਾ ਹੀ ਨਹੀਂ। ਸੋ ਇਹਨਾਂ ਸੋਚਿਆ ਵੀ ਇਹਨਾਂ ਨੂੰ ਕਿਵੇਂ ਨਾ ਕਿਵੇਂ ਕਰਕੇ ਨਾ ਬਦਨਾਮ ਕਰੀਏ ਆਪਾਂ, ਕੋਈ ਸਾਜ਼ਿਸ਼ ਘੜੀਏ ਜਿੰਨਾ ਇਹਦੇ ਨਾਲ ਲੋਕਾਂ ਨੂੰ ਇਹ ਯਕੀਨ ਹੋ ਜੇ ਵੀ ਭਾਈ ਸਾਹਿਬ ਦਾ ਜਿਹੜਾ ਭਰਾ ਹਰਪ੍ਰੀਤ ਸਿੰਘ ਆ ਉਹ ਖੁਦ ਨਸ਼ੇ ਦਾ ਸੇਵਨ ਕਰਦਾ, ਉਹ ਡਰੱਗ ਦਾ ਸੇਵਨ ਕਰਦਾ, ਜਿਹੜੀ ਡਰੱਗ ਆਈਸ ਫੜੀ ਗਈ ਆ, ਜਿਹਦਾ ਆਪਾਂ ਨਾਂ ਨਹੀਂ ਸੁਣਿਆ ਅੱਜ ਤੱਕ ਆਪਾਂ ਤਾਂ, ਠੀਕ ਹੈ ਨਾ, ਆਈਸ ਨਾਂ ਦੀ ਡਰੱਗ ਫੜੀ ਗਈ ਆ। ਬਦਨਾਮ ਇਉਂ ਕੀਤਾ ਗਿਆ ਵੀ ਪਹਿਲਾਂ ਤਾਂ ਚਿੱਟੇ ਨਾਲ ਨੌਜਵਾਨ ਤੁਹਾਨੂੰ ਪਤਾ ਕਿਵੇਂ ਖਤਮ ਕੀਤੇ ਜਾ ਰਹੇ ਆ, ਹੁਣ ਭਾਈ ਸਾਹਿਬ ਦੀ ਸ਼ਖਸੀਅਤ ਨੂੰ ਉਹਦੇ ਭਰਾ ਦੁਆਰਾ ਇਉਂ ਖਤਮ ਕੀਤਾ ਜਾ ਰਿਹਾ ਵੀ ਜਿਹੜੀ ਆਈਸ ਨਾਂ ਦੀ ਡਰੱਗ ਆ, ਇਹ Punjab ਦੇ ਵਿੱਚ ਭਾਈ ਸਾਹਿਬ ਦਾ ਭਰਾ ਹਰਪ੍ਰੀਤ ਲੈ ਕੇ ਆਇਆ, ਵੀ ਸ਼ੁਰੂਆਤ ਇਹਨੇ ਕੀਤੀ ਆ। ਜਿਵੇਂ ਲੋਕੀ ਮਜੀਠੀਏ ਨੂੰ ਆਂਦਾ ਨਾ ਵੀ ਚਿੱਟਾ ਜਿਹੜਾ ਉਹ ਮਜੀਠੀਏ ਨੇ ਲਿਆਂਦਾ, ਨੌਜਵਾਨ ਮਜੀਠੀਏ ਨੇ ਇੰਨੇ ਖਤਮ ਕਰਵਾਤੇ ਚਿੱਟੇ ਦੇ ਨਾਲ। ਇਹ ਜਿਹੜਾ ਆਈਸ ਨਾਂ ਦੀ ਡਰੱਗ ਆ, ਇਹ ਭਾਈ ਸਾਹਿਬ ਦੇ ਭਰਾ ਦਾ ਤਾਂ ਨਾਂ ਲਾਇਆ ਵੀ ਕੱਲ ਨੂੰ ਲੋਕਾਂ ਦੇ ਵਿੱਚ ਇਹ ਗੱਲ ਉੱਭਰੂਗੀ ਵੀ ਜਿਹੜੀ ਆਈਸ ਆ ਇਹ ਹਰਪ੍ਰੀਤ Punjab ਦੇ ਵਿੱਚ ਲੈ ਕੇ ਆਇਆ, ਕੰਮ ਇਹਨੇ ਸ਼ੁਰੂ ਕੀਤਾ ਸਭ ਨਾਲੋਂ ਪਹਿਲਾਂ, ਸਭ ਨਾਲੋਂ ਪਹਿਲਾਂ ਕੰਮ ਇਹਨੇ ਸ਼ੁਰੂ ਕੀਤਾ ਕਿ ਲੋਕਾਂ ਦੇ ਜਿਹੜਾ ਦਿਲਾਂ ਦੇ ਵਿੱਚ ਯਕੀਨ ਦਿਵਾਉਣਾ ਵੀ ਲੋਕਾਂ ਨੂੰ ਵਾਕਿਆ ਯਕੀਨ ਹੋ ਜੇ ਵੀ ਜਿਹੜੀ ਡਰੱਗ ਆ ਇਹ ਅੰਮ੍ਰਿਤਪਾਲ ਦਾ ਭਰਾ ਖੁਦ ਜਿਹੜੀ ਆਈਸ ਨਾਂ ਦੀ ਡਰੱਗ ਆ ਇਹ ਖੁਦ ਲੈਂਦਾ ਇਹ ਬੰਦਾ। ਕਿਉਂਕਿ ਭਾਈ ਸਾਹਿਬ ਦਾ ਕਿਰਦਾਰ ਤਾਂ ਇਸੇ ਕਰਕੇ ਉੱਚਾ ਹੋਇਆ ਸੀ ਵੀ ਉਹ ਨੌਜਵਾਨਾਂ ਦੇ ਨਸ਼ੇ ਛਡਾਉਂਦਾ ਸੀ। ਉਹਨਾਂ ਨੇ ਬੜੇ ਤਰੀਕੇ ਨਾਲ ਵੇਖਿਆ ਵੀ ਕਿਵੇਂ ਬਦਨਾਮ ਕਰੀਏ, ਕਿੱਦਾਂ ਦੀ ਚਾਲ ਨਾਲ ਬਦਨਾਮ ਕਰੀਏ, ਕਿਵੇਂ ਫੜੀਏ। ਤੇ ਉਹਨਾਂ ਨੇ ਫਿਰ ਉਹ ਚਾਲ ਚੱਲੀ ਵੀ ਨਸ਼ੇ ਦਾ ਹੀ ਕਰੋ, ਇਹਦੇ ਭਰਾ ਦੇ ਉੱਤੇ ਹੀ ਨਸ਼ੇ ਦਾ ਲਾ ਦਿਓ, ਵੀ ਇਹਦਾ ਭਰਾ ਤਾਂ ਆਪ ਖੁਦ ਨਸ਼ੇ ਕਰਦਾ, ਵੀ ਇਹ ਲੋਕਾਂ ਦੇ ਬਾਹਰ ਨਸ਼ੇ ਛਡਾਉਂਦਾ ਫਿਰਦਾ, ਇਹ ਆਪਣੇ ਭਰਾ ਦਾ ਨਸ਼ਾ ਨਹੀਂ ਛਡਾ ਸਕਿਆ। ਵੀ ਲੋਕਾਂ ਦੇ ਵਿੱਚ ਭਾਈ ਸਾਹਿਬ ਦਾ ਕਿਰਦਾਰ ਆ ਉਹ ਨੀਵਾਂ ਦਿਖੂਗਾ, ਲੋਕਾਂ ਦਾ ਜਿਹੜਾ ਉਹਨਾਂ ਨਾਲੋਂ ਮੋਹ ਭੰਗ ਹੋਊਗਾ, ਉਹਨਾਂ ਲੋਕਾਂ ਦਾ ਜਿਹੜਾ ਭਾਈ ਸਾਹਿਬ ਨਾਲੋਂ ਮੋਹ ਭੰਗ ਹੋਊਗਾ ਇਦਾਂ ਕਰੇ ਤੋਂ। ਬੜੀ ਤਰੀਕੇ ਨਾਲ ਸਾਜ਼ਿਸ਼ ਨਾਲ ਇਹ ਕੰਮ ਕੀਤਾ ਉਹਨਾਂ ਨੇ। ਫਿਰ ਦੂਜਾ ਨੰਬਰ ਇਹ ਆ ਵੀ ਪਹਿਲਾਂ ਚਿੱਟੇ ਨਾਲ ਮਰਦੇ ਨੌਜਵਾਨ, ਹੁਣ Punjab ਦੇ ਵਿੱਚ ਆਈਸ ਆ ਜੂ, ਆਈਸ ਦਾ ਜਿਹੜਾ ਮੋਢੀ ਆ, ਠੀਕ ਆ ਕਿ ਨਹੀਂ, ਉਹ ਭਾਈ ਸਾਹਿਬ ਦਾ ਭਰਾ ਜਿਹੜਾ ਹਰਪ੍ਰੀਤ ਆ ਉਹਨੂੰ ਬਣਾ ਦਾਂਗੇ ਵੀ Punjab ਵਿੱਚ ਇਹ ਹੀ ਲੈ ਕੇ ਆਇਆ। ਬਾਬੇ ਸ਼ੇਅਰ ਕਰ ਦਿਓ ਵੀਡੀਓ ਨੂੰ ਮੇਰੇ ਭਰਾ, ਜਿਹੜੇ ਤੁਸੀਂ ਨਾਲ ਜੁੜੇ ਹੋ ਨਾ ਪਿਆਰ ਕਰਨ ਵਾਲੇ, ਮੇਰੀ ਪੂਰੀ ਵੀਡੀਓ ਨੂੰ ਸ਼ੇਅਰ ਕਰ ਦਿਆ ਜੇ ਸਾਰੇ ਭਰਾ ਜਰੂਰ, ਮੇਰੇ ਪਿਆਰ ਕਰਨ ਵਾਲੇ ਸ਼ੇਅਰ ਕਰ ਦਿਓ ਵੀ ਇਕੱਲੇ ਇਕੱਲੇ ਨੌਜਵਾਨ ਤੱਕ ਪਹੁੰਚਣੀ ਚਾਹੀਦੀ ਹੈ। ਉਹਨਾਂ ਨੂੰ ਪਤਾ ਲੱਗ ਗਿਆ ਯਾਰ ਸਾਨੂੰ ਕੋਈ ਬੰਦਾ ਪੁੱਛਦਾ ਨਹੀਂ, ਇੱਕ ਪੰਜ ਲੱਖ ਵੋਟ ਪੈ ਗਈ, ਢਾਈ ਲੱਖ ਵੋਟ ਤੇ ਜਿੱਤ ਗਿਆ, ਠੀਕ ਹੈ ਕਿ ਨਹੀਂ। ਅਸੀਂ ਤਾਂ ਇੰਨੀ ਬਦਨਾਮ ਇਹਨੂੰ ਕੋਸ਼ਿਸ਼ ਕੀਤੀ ਸੀ ਵੀ ਪਹਿਲਾਂ Punjab ਦੇ ਵਿੱਚੋਂ ਫੜਿਆ, ਚਲੋ Punjab ਦੀ ਜੇਲ੍ਹ 'ਚ ਹੀ ਨਹੀਂ ਰੱਖਿਆ ਸੀ, ਵੀ Punjab ਤੋਂ ਹਜ਼ਾਰਾਂ ਕਿਲੋਮੀਟਰ ਦੂਰ ਸਿੱਟਤਾ ਜਾ ਕੇ, ਅਸੀਂ Punjab ਤੋਂ ਹਜ਼ਾਰਾਂ ਕਿਲੋਮੀਟਰ ਦੂਰ ਸਿੱਟਤਾ ਸੀ ਵੀ ਇਹਦੇ ਮਗਰ ਕੋਈ ਜਾ ਹੀ ਨਾ ਸਕੇ, ਠੀਕ ਹੈ ਕਿ ਨਹੀਂ। ਫਿਰ ਤੁਹਾਨੂੰ ਪਤਾ ਲੱਗਾ ਵੀ ਵੋਟਾਂ 'ਚ ਖਲੋ ਗਿਆ, ਇਹਨਾਂ ਨੂੰ ਪਤਾ ਲੱਗਾ ਵੀ ਸੰਗਤ ਨੇ ਵੋਟ ਪਾਤੀ, ਉਹ ਜਿੱਤ ਗਿਆ, ਉਹ ਐਮਪੀ ਬਣ ਗਿਆ। ਇਹਨਾਂ ਨੇ ਸੋਚਿਆ ਵੀ ਇਦਾਂ ਤਾਂ ਕੰਮ ਨਹੀਂ ਚੱਲਣਾ, ਵੀ ਇਹਨੂੰ ਕਰੋ ਬਦਨਾਮ, ਕਿਵੇਂ ਕਰੀਏ ਇਹਨੂੰ, ਕਿਵੇਂ ਆਪਾਂ ਥੱਲੇ ਸਿੱਟੀਏ। ਫਿਰ ਬੜੇ ਢੰਗ ਤਰੀਕੇ ਨਾਲ ਜਿਹੜੀ ਇਹ ਸਾਜ਼ਿਸ਼ ਘੜੀ ਗਈ ਆ, ਠੀਕ ਹੈ ਕਿ ਨਹੀਂ, ਸਾਰਾ ਪਲਾਨ ਬਣਾ ਕੇ, ਸਾਰਾ ਪਲਾਨ ਬਣਾ ਕੇ ਕਿਵੇਂ ਉਹਨੂੰ ਮਤਲਬ ਕਿ ਬਦਨਾਮ ਕੀਤਾ ਗਿਆ।
ਠੀਕ ਹੈ ਨਾ? ਜਿੱਡੀ ਉਹਦੀ ਦੇਹ, ਕੀ ਤੁਹਾਨੂੰ ਲੱਗਦਾ ਵੀ ਇਹ ਕੋਈ ਗੰਦਾ ਨਸ਼ਾ ਜਿਹੜਾ ਇਸ ਨਾਂ ਦੀ ਡਰੱਗ ਲੈਂਦਾ ਹੋਊਗਾ? ਜਿੱਡਾ ਉਹਦਾ ਸਰੀਰ ਆ, ਵੀ ਤੁਹਾਨੂੰ ਲੱਗਦਾ ਵੀ ਆ ਇਸ ਨਾਂ ਦੀ ਕੋਈ ਡਰੱਗ ਲੈਂਦਾ ਹੋਊਗਾ? ਦੱਸੋ। ਪਰ ਨਹੀਂ ਖਾਲਸਾ ਜੀ, ਬਦਨਾਮ ਕਰਨਾ ਤੁਹਾਡਾ ਆਗੂ, ਉਹਨੂੰ ਬਦਨਾਮ ਕਰਨਾ ਵੀ ਤੁਹਾਡਾ ਆਗੂ ਜਿਹੜਾ ਆਗੂ ਨੂੰ ਫੜਿਆ ਜਾਵੇ। ਜੇ ਨੌਜਵਾਨ ਇੱਕ ਆਪਣੇ ਆਗੂ ਦੇ ਮਗਰ ਲੱਗ ਗਏ, ਸਾਨੂੰ ਪੁੱਛਣਾ ਨਹੀਂ ਵੀ ਸਾਨੂੰ ਕੌਣ ਪੁੱਛੂ? ਜੇ ਇਹ ਨੌਜਵਾਨ ਆਪਣੇ ਇੱਕ ਆਗੂ ਦੇ ਮਗਰ ਲੱਗ ਗਏ, ਕਿਵੇਂ ਨਾ ਕਿਵੇਂ ਕਰਕੇ ਬਦਨਾਮ ਕਰੋ ਇਹਦੀ ਇਹਦੀ ਸ਼ਖਸੀਅਤ ਨੂੰ, ਕਿਵੇਂ ਨਾ ਕਿਵੇਂ ਲਾ ਕੇ ਤੈਨੂੰ ਢਾਹ ਲਾਓ, ਤੇ ਉਹ ਕੰਮ ਚੱਲਿਆ। ਹਾਂਜੀ, ਹੁਣ ਕਈਆਂ ਲੋਕਾਂ ਨੂੰ ਯਕੀਨ ਹੋ ਗਿਆ ਨਾ, ਹੋ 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 ਹੋ, ਇਹ ਲੋਕਾਂ ਦੇ ਨਸ਼ੇ ਛਡਾਉਂਦਾ ਹੀ ਅੰਮ੍ਰਿਤਪਾਲ ਤੋਂ, ਇਹ ਆਪਦੇ ਭਰਾ ਦਾ ਨਸ਼ਾ ਨਹੀਂ ਛੁਡਾ ਸਕਿਆ। ਉਹ ਇਹਦਾ ਭਰਾ ਤਾਂ ਆਪ ਆਈਸ ਲੈਂਦਾ, ਡਰੱਗ ਲੈਂਦਾ ਸੀ, ਕਿਉਂਕਿ ਭਾਈ ਸਾਹਿਬ ਦੀ ਜਿਹੜੀ ਕਿਰਦਾਰ ਕੁਸ਼ੀ ਕਰਨੀ, ਉਹਨੂੰ ਢਾਹ ਲਾਉਣੀ ਸੀ, ਕਿਉਂਕਿ ਉਹਦੀ ਬਰਾਬਰੀ ਹੋ ਨਹੀਂ ਸਕਦੀ, ਤੇ ਉਹਨੂੰ ਕਿਵੇਂ ਨਾ ਕਿਵੇਂ ਕਰਕੇ ਉਹਦਾ ਪੱਧਰ ਜਿਹੜਾ ਨੀਵਾਂ ਕਰਨਾ, ਨੀਵਾਂ ਵਿਖਾਉਣਾ। ਬਾਬੇ ਸ਼ੇਅਰ ਕਰ ਦਿਓ ਵੀਡੀਓ ਨੂੰ ਯਾਰ, ਮੇਰੇ ਭਰਾ ਸਾਰੇ ਪਿਆਰ ਕਰਨ ਵਾਲੇ, ਸਾਰੇ ਵੀਰ ਪਿਆਰ ਕਰਨ ਵਾਲੇ, ਜਰੂਰ ਸ਼ੇਅਰ ਕਰ ਦਿਓ ਵੀਡੀਓ ਨੂੰ, ਕਿਉਂਕਿ ਤੁਹਾਨੂੰ ਪਤਾ ਵੀ ਇੱਥੇ ਸੱਚੀ ਸੁੱਚੀ ਗੱਲ ਕਰਨੀ ਕੀਤੀ ਜਾਂਦੀ ਆ, ਤੇ ਤੁਹਾਨੂੰ ਪਤਾ ਸੱਚੀ ਸੁੱਚੀ ਗੱਲ ਫਿਰ ਲੋਕਾਂ ਤੱਕ ਜਿਹੜੀ ਪਹੁੰਚੀ ਨਹੀਂ ਜਾਂਦੀ। ਵੀ ਫੇਸਬੁੱਕਾਂ ਦੀਆਂ ਰੀਚਾਂ ਘਟਾਉਣੀਆਂ, ਠੀਕ ਹੈ ਨਾ, ਵੀ ਜਿਹੜੀ ਗੱਲ ਸੱਚੀ ਹੈ ਗਾਂਹ ਲੋਕਾਂ ਤੱਕ ਪਹੁੰਚ ਨਾ ਜਾਵੇ। ਤੇ ਇਹ ਇਹ ਇਸੇ ਕਰਕੇ ਕੁਝ ਸਰਕਾਰਾਂ ਨੇ ਮਤਲਬ ਕਿ ਜਿਹੜੇ ਸਾਡੇ ਵਰਗੇ ਸਿੱਖ ਬਣਾ ਕੇ ਕਿਰਪਾਨਾਂ ਪਾ ਕੇ ਵਿੱਚ ਛੱਡੇ ਵੀ ਇਹ ਇਹ ਸਿੱਖ ਹੀ ਬਦਨਾਮ ਕਰਨ ਇਹਨਾਂ ਦੇ ਬੰਦਿਆਂ ਨੂੰ, ਵੀ ਸਾਡੇ ਆਪਦੇ ਬੰਦੇ ਬਦਨਾਮ ਕਰਨ। ਕਰੀ ਜਾਂਦੇ ਆ ਨਾ, ਤੁਹਾਨੂੰ ਪਤਾ ਆ ਬੂਟੇ ਵਰਗੇ ਕਿਵੇਂ ਬਦਨਾਮ ਕਰਨ ਤੇ ਲੱਗੇ ਹੋਏ ਆ, ਆ ਹੋਰ ਬੜੇ ਬਦਨਾਮ ਕਰਨ ਤੇ ਲੱਗੇ ਹੋਏ ਆ, ਕਿਵੇਂ ਤੁਲੇ ਹੋਏ ਆ। ਹਾਂਜੀ ਬਲਜਿੰਦਰ ਸਿੰਘ ਦਿਓਲ ਜੀ, ਵਧੀਆ ਚੜ੍ਹਦੀਆਂ ਕਲਾ, ਸ਼ੇਅਰ ਕਰਦੇ ਬਲਜਿੰਦਰ ਦਿਓਲ, ਸਾਰੇ ਭਰਾਵਾਂ ਤੱਕ ਵੀਡੀਓ ਪਹੁੰਚਦੀ ਕਰ ਦਿਓ ਮੇਰਾ ਵੀਰ। ਇਹ ਬੜੀ ਯਾਰ ਸੋਚੀ ਸਮਝੀ ਚਾਲ ਦੇ ਨਾਲ, ਤਰੀਕੇ ਦੇ ਨਾਲ ਬਾਈ ਕੰਮ ਕੀਤਾ ਗਿਆ। ਇਹ ਸਾਡੇ ਮਨਾਂ ਦੇ ਵਿੱਚ ਇਹ ਘਰ ਕਰਾਉਣ ਵਾਸਤੇ ਵੀ ਨੌਜਵਾਨਾਂ ਦੇ ਘਰ ਦਿਮਾਗ ਦੇ ਵਿੱਚ ਇਹ ਗੱਲ ਬਿਲਕੁਲ ਘਰ ਕਰ ਜੇ ਵੀ ਇਹ ਆਪਣੇ ਭਰਾ ਦਾ ਨਸ਼ਾ ਨਹੀਂ ਛਡਾ ਸਕਿਆ, ਇਹ ਲੋਕਾਂ ਦੇ ਕਿੱਥੋਂ ਛਡਾ ਦੂ। ਜਾਣ ਬੁੱਝ ਕੇ ਬਦਨਾਮ ਕਰਨ ਵਾਸਤੇ ਵੀ ਉਸੇ ਚੀਜ਼ ਨਹੀਂ ਬਦਨਾਮ ਕੀਤਾ ਜਾ ਸਕਦਾ ਨਾ ਜਿਹੜੀ ਚੀਜ਼ ਦੇ ਨਾਲ ਇਹਨਾਂ ਦਾ ਨਾਂ ਉੱਭਰਿਆ ਹੋਵੇ Punjab ਦੇ ਵਿੱਚ। ਜਿਵੇਂ ਭਾਈ ਸਾਹਿਬ ਦਾ ਨਾਂ ਕਿਹੜੀ ਚੀਜ਼ ਦੇ ਨਾਲ ਉੱਭਰਿਆ ਸੀ? ਵੀ ਲੋਕਾਂ ਦੇ ਨਸ਼ੇ ਛਡਾਉਂਦਾ, ਨੌਜਵਾਨਾਂ ਦੇ ਨਸ਼ੇ ਛਡਾਉਂਦਾ, ਕਿੰਨੀਆਂ ਮਾਵਾਂ ਦੇ ਪੁੱਤ ਬਚਾਤੇ ਇਹਨੇ। ਵੀ ਇਹਨਾਂ ਨੂੰ ਪਤਾ ਵੀ ਇਸੇ ਚੀਜ਼ ਨਾਲ ਢਾਹ ਲਾਓ ਵੀ ਜਿਹੜੇ ਵੀ ਇਹਦੀ ਬਦਨਾਮੀ ਹੋਵੇ ਭਾਈ ਸਾਹਿਬ ਦੀ, ਜਿਹੜੀ ਲੋਕਾਂ ਦਾ ਨੌਜਵਾਨੀ ਦਾ ਜਿਹੜਾ ਮੋਹ ਭੰਗ ਹੋ ਜੇ ਇਹਦੇ ਨਾਲੋਂ। ਹਾਂਜੀ ਸੱਚੀ ਗੱਲ ਆ ਵੀ ਮੋਹ ਭੰਗ ਹੋਵੇ।
ਠੀਕ ਹੈ ਨਾ? ਆਗੂ ਦੀ ਕਿਰਦਾਰ ਕੁਸ਼ੀ ਕਰਨੀ, ਆਗੂ ਨੂੰ ਕਿਵੇਂ ਥੱਲੇ ਸਿੱਟਣਾ, ਸੋਚੋ ਬਾਬਿਓ, ਸੋਚੋ ਤੁਸੀਂ। ਕਈ ਬੰਦੇ ਕਹਿੰਦੇ ਸੀ ਨਾ ਫਲਾਣੇ ਫਲਾਣੇ ਦਾ ਬੰਦਾ, ਯਾਰ ਤੁਸੀਂ ਸੋਚੋ, ਇੰਨੇ ਹਜ਼ਾਰਾਂ ਕਿਲੋਮੀਟਰ ਦੂਰ ਨਾ ਸਿੱਟਦੇ, ਐਨ ਐਸ ਏ ਨਾ ਲੱਗਦੀ। ਐਨ ਐਸ ਏ ਇੱਕ ਸਾਲ ਲੱਗ ਕੇ ਜ਼ਮਾਨਤ ਹੋ ਕੇ ਬੰਦਾ ਬਾਹਰ ਆਂਦਾ, ਦੂਜੇ ਸਾਲ ਐਨ ਐਸ ਏ ਚਲਾਤੀ ਵਧਾ ਕੇ। ਫਿਰ ਲੋਕਾਂ ਨੇ ਐਮਪੀ ਬਣਾਤਾ, ਐਮਪੀ ਬਣ ਕੇ ਬਾਹਰ ਇੰਨਾ ਧੱਕਾ ਹੁੰਦਾ ਤਾਂ ਤੁਸੀਂ ਆਂਦੇ ਆਖੀ ਜਾਂਦੇ ਹੋ ਵੀ ਭਾਈ ਸਾਹਿਬ ਦਾ ਭਰਾ ਜਿਹੜਾ ਇਸ ਨਾਮ ਦੀ ਡਰੱਗ ਲੈਂਦਾ ਇੱਕ ਕੁਛ ਨਹੀਂ ਬਾਬਿਓ। ਹਾਂਜੀ ਨੌਜਵਾਨੋ, ਸੋਚੋ, ਸਮਝੋ, ਦਿਮਾਗ ਲਾਓ। ਹਾਂਜੀ, ਵੀ ਕਿਵੇਂ ਸਾਡੇ ਆਗੂ ਨੂੰ ਖਤਮ ਕੀਤਾ ਜਾ ਰਿਹਾ, ਸਾਡੇ ਦਿਲ ਦੇ ਵਿੱਚੋਂ ਕੱਢਿਆ ਜਾ ਰਿਹਾ, ਸਾਡੇ ਦਿਮਾਗ ਚੋਂ ਕੱਢਿਆ ਜਾ ਰਿਹਾ। ਵੀ ਜਿਹੜਾ ਤੁਹਾਡਾ ਖੁਦ ਆਗੂ ਆ ਉਹ ਵੀ ਨਸ਼ੇ ਕਰਦਾ, ਉਹਦਾ ਭਰਾ ਵੀ ਨਸ਼ੇ ਕਰਦਾ ਆ। ਬੂਟੇ ਵਰਗਾ ਇਲਜ਼ਾਮ ਲਾਉਂਦਾ ਪਿਆ ਨਾ, ਆ ਕੁਲਜੀਤੇ ਨਿਹੰਗ ਵਰਗਾ ਇਲਜ਼ਾਮ ਲਾਉਂਦਾ ਪਿਆ ਨਾ ਬਾਣਾ ਪਾ ਕੇ, ਜਿਹੜਾ ਅੰਮ੍ਰਿਤਪਾਲ ਨਾਲ ਫੋਟੋਆਂ ਕਰਾਉਂਦਾ ਰਿਹਾ, ਲੰਗਰ ਪਾਣੀ ਛਕਦਾ ਰਿਹਾ, ਖਾਲਸਾ ਵੀਰ ਚ ਚੱਲਦਾ ਰਿਹਾ, ਉਹ ਕਰਦਾ ਪਿਆ ਨਾ ਕਿਰਦਾਰ ਕੁਸ਼ੀ ਕਿਵੇਂ ਬਹਿ ਬਹਿ ਕੇ। ਹਾਂਜੀ, ਮੈਂ ਵੇਖਿਆ ਅੰਮ੍ਰਿਤਪਾਲ ਵੀ ਨਸ਼ੇ ਕਰਦਾ ਹੈ, ਪਤਾ ਨਹੀਂ ਅੰਮ੍ਰਿਤਪਾਲ ਵੀ ਪਤਾ ਨਹੀਂ ਕਿਹੜਾ ਪੁੜੀਆਂ ਹੀ ਲਾਉਂਦਾ, ਦੱਸਣ ਡਿਆ ਸੀ ਉਹ। ਇਹ ਵੀ ਨਸ਼ੇ ਕਰਦਾ ਅੰਮ੍ਰਿਤਪਾਲ ਵੀ, ਇਹਦੇ ਸਾਰੇ ਬੰਦੇ ਵੀ ਕਰਦੇ ਆ ਨਸ਼ੇ। ਹਾਂਜੀ, ਤੇ ਉਹ ਇੱਕ ਬੰਦਾ ਨੌਜਵਾਨ ਸਰਸੇ ਜ਼ਿਲ੍ਹੇ ਦੇ ਸੱਤ ਨੌਜਵਾਨ ਆਪਣੀ ਟਰੈਕਟਰ ਟਰਾਲੀ ਲੈ ਕੇ, ਸੱਤ ਨੌਜਵਾਨ ਆਪਣੀ ਟਰੈਕਟਰ ਟਰਾਲੀ ਲੈ ਕੇ ਸਰਸੇ ਤੋਂ ਆਏ ਆ ਭਾਈ ਸਾਹਿਬ ਦੇ ਖਾਲਸਾ ਵਹੀਰ ਦੇ ਵਿੱਚ, ਜਿੱਦਣ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਅਰਦਾਸ ਕਰਕੇ ਚੱਲੇ ਸੀ, ਸ੍ਰੀ ਮੁਕਤਸਰ ਸਾਹਿਬ ਦੀ ਪਾਵਨ ਧਰਤੀ ਤੇ ਆ ਕੇ ਸਮਾਪਤੀ ਕੀਤੀ ਸੀ। ਜਿਹੜਾ ਪੈਸਾ ਇਕੱਠਾ ਹੁੰਦਾ ਸੀ ਉਸੇ ਪੈਸਿਆਂ ਦੇ ਨਾਲ ਟਰੈਕਟਰਾਂ 'ਚ, ਗੱਡੀਆਂ ਦੇ ਕਾਫਲਿਆਂ ਦੇ ਵਿੱਚ ਡੀਜ਼ਲ ਪਵਾਇਆ ਜਾਂਦਾ ਸੀ। ਇਹ ਬੰਦਾ ਕੀ ਆਂਦਾ ਸੀ? ਕਹਿੰਦਾ ਵੀ ਉਹ ਪੈਸੇ ਨੌਜਵਾਨਾਂ ਵਿੱਚ ਵੰਡ ਦਿੱਤੇ ਜਾਂਦੇ ਵੀ ਤੁਸੀਂ ਨਸ਼ਾ ਕਰੋ, ਖੁੱਲ੍ਹ ਕੇ ਕਰੋ। ਵੇਖ ਲਓ ਤੁਸੀਂ। ਤੇ ਉਹ ਅੱਜ ਖੁਦ ਨੌਜਵਾਨ ਉਹ ਜਾਗਦੇ ਆ, ਖੁਦ ਨੌਜਵਾਨਾਂ ਦੀ ਇੰਟਰਵਿਊ ਆ, ਤੁਸੀਂ ਸੁਣ ਸਕਦੇ ਆ ਮਖੂ ਦੇ ਚੈਨਲ ਦੇ ਉੱਤੇ ਜਾ ਕੇ, ਯੂਟਿਊਬ ਚੈਨਲ ਤੇ ਪਈ ਹੋਈ ਆ। ਕਹਿੰਦਾ ਸੱਤੇ ਦੇ ਸੱਤੇ ਨੌਜਵਾਨ ਸਾਡੇ ਅੱਜ ਨਸ਼ੇ ਤੋਂ ਦੂਰ ਹੋ ਗਏ, ਕੁਛ ਨੌਜਵਾਨ ਅੱਜ ਕੈਨੇਡਾ ਦੀ ਧਰਤੀ ਤੇ ਗਏ ਹੋਏ ਆ। ਹਾਂਜੀ, ਪਰ ਬਦਨਾਮ ਕਰਨ ਵਾਲਿਆਂ ਨੇ ਕੋਈ ਕਸਰ ਨਹੀਂ ਛੱਡੀ ਨਾ, ਉਹ ਤਾਂ ਦੇ ਸਾਰਾ ਕੁਝ ਹੀ ਲਾਉਂਦੇ ਆ, ਸਾਰਾ ਕੁਝ ਚੱਲਦਾ। ਕਿਵੇਂ ਟਰੈਕਟਰ ਟਰਾਲੀਆਂ ਜਿਹੜੀਆਂ ਲੱਗਦੀਆਂ ਸੀ ਕੈਮਰੇ ਦੀ ਨਿਗਰਾਨੀ ਹੇਠ ਲੱਗਦੀਆਂ ਸੀ, ਲੱਗਦੀਆਂ ਸੀ ਨਾ। ਦੱਸੋ ਕਿਵੇਂ ਕਿਰਦਾਰ ਕੁਸ਼ੀ ਕੀਤੀ ਇੱਕ ਸਿੱਖ ਦੀ। ਬਿਲਕੁਲ ਬਿਲਕੁਲ ਜੀ, ਸਰੋਪੇ ਮਿਲਦੇ, ਬਿਲਕੁਲ ਬਾਬੇ ਵਿਪਨ ਕੰਬੋਜ ਜੀ, ਸਹੀ ਗੱਲ ਆ। ਸ਼ੇਅਰ ਕਰ ਦਿਓ ਮੇਰੇ ਭਰਾ, ਠੀਕ ਹੈ ਨਾ। ਮੈਂ ਕੋਈ ਪੈਸੇ ਪਿੱਛੇ ਤੁਹਾਨੂੰ ਸ਼ੇਅਰ ਨਹੀਂ ਆਂਦਾ ਬਾਬਿਓ, ਕਿਤੇ ਸੋਚੋ ਵੀ ਮੈਂ ਵਿਊ ਲੈ ਕੇ ਤੁਹਾਡੇ ਤੋਂ ਪੈਸੇ ਖੱਟਣੇ ਆ ਜਾਂ ਮੈਂ ਪੈਸੇ ਲੈਣੇ ਆ, ਨਹੀਂ। ਮੈਂ ਨਾ ਵੀ ਜਿਹੜਾ ਮੈਂ ਆਪਦਾ ਟਾਈਮ ਚਲੋ ਬੋਲਦਾ, ਆਪਾਂ ਕਰਦੇ ਆ, ਸੱਚੀ ਗੱਲ ਆ ਵੀ ਸਾਡੇ ਨੌਜਵਾਨਾਂ ਤੱਕ ਜ਼ਰੂਰ ਪਹੁੰਚੇ।
ਠੀਕ ਹੈ ਨਾ? ਕਿਉਂਕਿ ਅਸੀਂ ਆਪ ਕੰਮ ਨਹੀਂ ਕਰ ਸਕਦੇ, ਅਸੀਂ ਆਪ ਮੂਹਰੇ ਨਹੀਂ ਆ ਸਕਦੇ, ਅਸੀਂ ਕਿਤੇ ਜਾ ਨਹੀਂ ਸਕਦੇ, ਪਰ ਜਿਹੜਾ ਚੰਗਾ ਕੰਮ ਕਰਦਾ ਅਸੀਂ ਉਹਦੀਆਂ ਫੇਸਬੁੱਕਾਂ ਤੇ ਬਹਿ ਕੇ ਲੱਤਾਂ ਖਿੱਚਣੀਆਂ, ਅਸੀਂ ਉਹਦੀ ਕਿਰਦਾਰ ਕੁਸ਼ੀ ਕਰਨੀ, ਉਹਨੂੰ ਗਾਲਾਂ ਕੱਢਣੀਆਂ, ਬੜਾ ਕੁਝ ਲੋਕੀ ਕਰਦੇ ਆ, ਮੈਨੂੰ ਪਤਾ, ਮੈਨੂੰ ਵੀ ਕੱਢ ਦਿੰਦੇ ਕਈ। ਠੀਕ ਹੈ ਨਾ? ਵੀ ਉਹ ਆਪ ਤਾਂ ਕੋਈ ਚੰਗਾ ਕੰਮ ਕਰਨਾ ਨਹੀਂ, ਉਹ ਜਿਹੜਾ ਬੰਦਾ ਮਾੜਾ ਮੋਟਾ ਬੋਲਦਾ ਜਾਂ ਕੋਈ ਕਰਦਾ ਵੀ ਉਹਨੂੰ ਵੀ ਆਖਣਗੇ ਮਾੜਾ, ਇਹ ਸਰਕਾਰਾਂ ਨਾਲ ਰਲਿਆ। ਵਾਹ ਤੁਹਾਡੇ, ਦੱਸੋ ਐਡੀ ਐਡੀ ਐਡਾ ਪੱਧਰ ਵੇਖੋ ਤੁਸੀਂ ਸਾਡਾ ਨੀਵਾਂ ਚਲਿਆ ਗਿਆ, ਦੱਸੋ। ਤੇ ਇਹ ਜਿਹੜਾ ਕੰਮ ਕੀਤਾ ਭਾਈ ਹਰਪ੍ਰੀਤ ਸਿੰਘ ਵਾਲਾ, ਇਹਨਾਂ ਨੇ ਆਈਸ ਨਾਂ ਦੀ ਡਰੱਗ ਵੀ ਇਹਦਾ ਮੋਢੀ ਮੋਢੀ ਬਣਾਉਣਾ ਇਹਨੂੰ ਹਰਪ੍ਰੀਤ ਸਿੰਘ ਨੂੰ, ਵੀ ਆਈਸ ਨਾਂ ਦੀ ਡਰੱਗ ਆ ਜਿਹੜੀ ਇਹ ਭਾਈ ਅੰਮ੍ਰਿਤਪਾਲ ਦਾ ਭਰਾ ਜਿਹੜਾ ਹਰਪ੍ਰੀਤ ਆ ਉਹ ਪੰਜਾਬ ਦੇ ਵਿੱਚ ਲੈ ਕੇ ਆਇਆ, ਨੌਜਵਾਨ ਉਹਨੇ ਲਾਏ ਆਈਸ ਡਰੱਗ ਦੇ ਉੱਤੇ, ਵੀ ਬਦਨਾਮ ਕਰਨ ਵਾਸਤੇ ਐਡੀ ਡੂੰਘੀ ਚਾਲ ਆ ਬਾਬਿਓ, ਐਡੀ ਡੂੰਘੀ ਚਾਲ ਆ। ਹਾਂਜੀ, ਇਹ ਦਿਮਾਗ ਨਾਲ ਸੋਚ ਕੇ ਵੇਖੋ, ਜਿਵੇਂ ਲੋਕੀ ਆਂਦੇ ਨਾ Punjab ਦੇ ਵਿੱਚ ਮਜੀਠੀਏ ਨੇ ਚਿੱਟਾ ਲਿਆਂਦਾ, ਮਜੀਠੀਏ ਨੇ ਨੌਜਵਾਨਾਂ ਦਾ ਖਾਤਮਾ ਕਰਾਇਆ ਚਿੱਟੇ ਨਾਲ, ਅੰਬ ਆਪਾਂ ਨੇ ਨਾ ਇਹ ਕੱਲ ਨੂੰ ਲੋਕਾਂ ਦੇ ਵਿੱਚ ਇਹ ਗੱਲ ਉਡਾਉਣੀ ਆ ਵੀ ਜਿਹੜੀ ਆਈਸ ਨਾਂ ਦੀ ਡਰੱਗ ਆਈ ਆ ਨਾ Punjab ਦੇ ਵਿੱਚ, ਇਹ ਅੰਮ੍ਰਿਤਪਾਲ ਦਾ ਭਰਾ ਹਰਪ੍ਰੀਤ ਪਹਿਲੀ ਵਾਰੀ ਲੈ ਕੇ ਆਇਆ, ਇਹਦੇ ਕੋਲੋਂ ਫੜੀ ਗਈ ਸੀ। ਹਾਂ, ਪਹਿਲਾਂ ਚਿੱਟੇ ਨਾਲ ਨੌਜਵਾਨ ਮਾਰੇ, ਹੁਣ ਆ ਜਿਹੜੀ ਆਈਸ ਨਾਂ ਦੀ ਡਰੱਗ ਹੁਣ ਇਹ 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 ਲਾਉਣਗੇ। ਇਹ ਮੇਰੀ ਵੀਡੀਓ ਭਾਵੇਂ ਤੁਸੀਂ ਆਪਣੇ ਕੋਲੇ ਰੱਖ ਲਿਆ ਜੇ, ਹਾਂ ਦੋ ਤਿੰਨਾਂ ਸਾਲਾਂ ਨੂੰ ਵੇਖਿਆ ਜੇ ਤੁਸੀਂ ਆਈਸ ਨਾਂ ਦੀ ਡਰੱਗ ਸ਼ਰੇਆਮ ਜਿਵੇਂ ਅੱਜ ਕੱਲ੍ਹ ਚਿੱਟਾ ਫਿਰਦਾ ਨਾ ਘਰਾਂ ਦੇ ਵਿੱਚ, ਐ ਆਉਣੀ ਆ, ਐ ਡਰੱਗ ਆਉਣੀ ਆਈਸ ਡਰੱਗ। ਤੇ ਆਈਸ ਡਰੱਗ ਦਾ ਮੋਢੀ ਹਰਪ੍ਰੀਤ ਨੂੰ ਬਣਾਉਣਾ, ਅੰਮ੍ਰਿਤਪਾਲ ਦੇ ਭਰਾ ਨੂੰ, ਵੀ Punjab ਦੇ ਵਿੱਚ ਇਹ ਲੈ ਕੇ ਆਏ ਇਹਦੀ ਬਦਨਾਮੀ ਕਰਨ ਵਾਸਤੇ। ਭਾਈ ਹਰਪ੍ਰੀਤ ਦੇ ਵਿੱਚੋਂ ਬਦਨਾਮੀ ਕਰਾਉਣੀ ਆ ਭਾਈ ਅੰਮ੍ਰਿਤਪਾਲ ਦੀ, ਵੀ ਇਹ ਲੋਕਾਂ ਦੇ ਨਸ਼ੇ ਛਡਾਉਂਦਾ ਰਿਹਾ, ਆਪਦੇ ਭਰਾ ਦਾ ਕਿਉਂ ਨਹੀਂ ਛਡਾ ਸਕਿਆ। ਬੜੀ ਡੂੰਘੀ ਚਾਲ ਜੇ ਬਾਬਿਓ, ਸ਼ੇਅਰ ਕਰ ਦਿਓ ਸਾਰੇ ਭਰਾ ਵੀਡੀਓ ਨੂੰ, ਇਹ ਸੱਚੀਆਂ ਗੱਲਾਂ ਬੜਾ ਦਿਮਾਗ ਲਾ ਕੇ ਵੇਖਿਆ ਜੇ ਤੁਸੀਂ ਬਾਬਿਓ। ਹਾਂਜੀ, ਦਿਮਾਗ ਲਾ ਕੇ। ਹਾਂਜੀ ਵਿਪਨ ਕੰਬੋਜ, ਬਿਲਕੁਲ ਜੀ, ਮੋਗੇ ਜਾਣਾ, ਮੋਗੇ ਜਾਣਾ ਵਿਪਨ ਕੰਬੋਜ, ਮੋਗੇ ਜਾਣਾ। ਉਹ ਜਿਹੜਾ ਆਪਣਾ ਬੱਚੀ ਇੱਕ ਬਿਮਾਰ ਸੀ, ਜ਼ਰੂਰ ਜਾਣਾ। ਕੋਈ ਗੱਲ ਨਹੀਂ, ਆ ਜਾ ਜੀ, ਆ ਜਾ ਜੀ ਬਾਬੇ, ਜਿਹੜਾ ਮਰਜੀ ਵੀਰ ਜੀ ਸਦਕੇ ਆਓ, ਜੀ ਸਦਕੇ ਆਓ, ਜੀ ਆਇਆਂ ਨੂੰ ਮਿਲਣ ਆਓ, ਜੀ ਸਦਕੇ ਜੀ ਆਇਆਂ ਨੂੰ। ਬਾਬਿਓ ਬੜੀ ਡੂੰਘੀ ਚਾਲ ਆ ਤੁਹਾਡੇ ਆਗੂ ਨੂੰ, ਠੀਕ ਆ ਨਾ? ਸਾਡਾ ਆਗੂ ਕੌਣ ਸੀ ਪਹਿਲਾਂ? ਭਿੰਡਰਾਂ ਵਾਲਾ ਸੀ ਨੇ, ਕਿਵੇਂ ਖਤਮ ਕਰਵਾਇਆ ਪਤਾ ਨਾ? ਦੀਪ ਸਿੱਧੂ ਚੱਲਿਆ, ਕਿਵੇਂ ਖਤਮ ਕਰਵਾਇਆ, ਕਿੰਨੇ ਸਾਡੇ ਸਿੱਖ ਖਤਮ ਕਰਵਾਤੇ। ਅੱਜ ਇਹ ਇੱਕ ਆਗੂ ਆਇਆ, ਇਹਦੇ ਨਾਲ ਇੰਨਾ ਧੱਕਾ ਕੀਤਾ, ਤੁਸੀਂ ਉਸ ਧੱਕੇ ਦੇ ਖਿਲਾਫ ਤਾਂ ਬੋਲਦੇ ਨਹੀਂ ਪਏ ਜੇ, ਜਿਹੜਾ ਧੱਕਾ ਇੰਨਾ ਕਰਤਾ ਉਹਨਾਂ ਨੇ। ਦੱਸੋ, ਐਨ ਐਸ ਏ ਲਾਤੀ, ਸਾਲ ਨਹੀਂ ਰਹੀ, ਇੱਕ ਸਾਲ ਦੀ ਹੋਰ ਵਧਾਤੀ। Punjab 'ਚ ਨਹੀਂ ਰੱਖਿਆ, ਡਿਬਰੂਗੜ੍ਹ ਸਿੱਟਤਾ, ਐਮ ਪੀ ਬਣਾਤਾ, ਬਾਹਰ ਨਹੀਂ ਛੱਡਿਆ। ਦੱਸੋ ਤੁਸੀਂ ਆਪ ਸੋਚ ਲਓ ਨਾ, ਮੈਂ ਨਹੀਂ ਆਂਦਾ, ਸੋਚੋ ਦਿਮਾਗ, ਤੁਸੀਂ ਦਿਮਾਗ ਲਾ ਕੇ ਵੇਖੋ ਤੁਸੀਂ।
ਐਂ ਬਦਨਾਮ ਕਰਨਾ ਇਹਨਾਂ ਨੇ। ਆ ਭਾਈ ਸਾਹਿਬ ਦੀ ਚਾਲ ਨੂੰ ਤੁਹਾਨੂੰ ਮੈਂ ਦੱਸਾਂ ਵੀ ਭਾਈ ਅੰਮ੍ਰਿਤਪਾਲ ਦਾ ਭਰਾ Punjab ਦੇ ਵਿੱਚ ਆਈਸ ਲੈ ਕੇ ਆਇਆ, ਇਹਨੂੰ ਆਈਸ ਦਾ ਮੁੱਢ ਹੀ ਬਣਾਉਣਾ ਇਸੇ ਡਰੱਗ ਦਾ। ਹਾਂ, ਇਬਾਦਤ ਬੱਚੀ ਕੋਲ ਮੈਂ ਵੀ ਚੱਲੂੰਗਾ ਨਾਲ ਵੀਰ। ਠੀਕ ਆ ਵਿਪਨ ਕੰਬੋਜ, ਜਰੂਰ ਜਰੂਰ ਚੱਲਾਂਗੇ ਆਪਾਂ, ਚੱਲਾਂਗੇ ਕੱਲ ਨੂੰ ਚੱਲਾਂਗੇ ਆਪਣਾ। ਹਾਂਜੀ, ਗੁਲਜ਼ਾਰ ਧਾਲੀਵਾਲ ਜੁੜ ਗਿਆ ਸਾਡੇ ਨਾਲ ਜਗ ਸਿੰਘ ਵਾਲੇ ਤੋਂ। ਠੀਕ ਹੈ ਨਾ, ਬੜੀ ਕੋਝੀ ਤੇ ਬੜੀ ਤਰੀਕੇ ਨਾਲ ਸਾਜ਼ਿਸ਼ ਆ। ਤੁਸੀਂ ਤੁਸੀਂ ਕੀ ਸੋਚਦੇ ਹੋ ਵੀ ਵਾਕਈ ਇਹ ਕੁਝ ਹੋ ਗਿਆ, ਸਾਰਾ ਕੁਝ ਹੋ ਗਿਆ? ਹਾਂਜੀ ਗੁਰਸੇਵਕ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਐਮਪੀ ਨੂੰ ਜਦੋਂ ਸਹੁੰ ਚੁਕਾਉਣ ਤੇ ਲਿਆਂਦਾ, ਪਤਾ ਨਾ ਤੁਹਾਨੂੰ ਕਿਵੇਂ ਲੈ ਕੇ ਆਏ ਆ, ਕਿਵੇਂ ਗੱਡੀਆਂ ਦਾ ਕਾਫਲਾ ਸੀ, ਉਹਨੂੰ ਬੋਲਣ ਦਾ ਮੌਕਾ ਨਹੀਂ ਦਿੱਤਾ ਗਿਆ ਮੀਡੀਆ ਦੇ ਸਾਹਮਣੇ, ਮੀਡੀਆ ਦਾ ਕੋਈ ਬਿਆਨ ਨਹੀਂ ਦਿੱਤਾ ਗਿਆ ਉਹਨੂੰ। ਉਹਦੇ ਇੱਕ ਭਾਈ ਸਾਹਿਬ ਨੂੰ Punjab ਲਿਆਉਣ ਦੀ ਇਜਾਜ਼ਤ ਨਹੀਂ, Punjab ਦੀ ਧਰਤੀ ਤੇ ਨਹੀਂ ਇਹਨੂੰ ਜਾਣ ਦੇਣਾ ਸੀ, ਇਹਨੂੰ Punjab ਦੀ ਧਰਤੀ ਤੇ ਨਹੀਂ ਜਾਣ ਦੇਣਾ, ਉਹਨੂੰ Punjab ਦੀ ਧਰਤੀ ਤੋਂ ਪਿੱਛੇ ਪਿੱਛੇ ਦਿੱਲੀ ਚੋਂ, ਹਰਿਆਣੇ ਵੀ ਨਹੀਂ ਵੜਨ ਦੇਣਾ, ਦਿੱਲੀ ਚੋਂ ਹੀ ਵਾਪਸ ਲੈ ਜਾਣਾ ਜਿੱਥੋਂ ਲਿਆਂਦਾ। ਹਾਂ, ਉੱਥੋਂ ਦਿੱਲੀ ਤੋਂ ਵਾਪਸ ਲੈ ਗਏ ਸੀ ਨਾ। ਹੁਣ ਸਾਡੇ ਕਈਆਂ ਨੇ ਚੋਲੇ ਪਾਏ ਆ, ਦਮਾਲੇ ਬੰਨੇ ਆ, ਹੈਂ, ਉਹ ਉਹ ਬਰਖਲਾ ਬੋਲੀ ਜਾਂਦੇ ਆ, ਉਹ ਮਾਮੀ ਵੇਖਿਆ ਤਾਂ ਉਹ ਨਸ਼ਾ ਕਰਦਾ, ਉਹ ਮਾਮੀ ਵੇਖਿਆ ਤਾਂ ਨਸ਼ਾ ਕਰਦਾ, ਹਾ ਹਾ ਹੈਂ, ਖਾਲਸਾ ਵੀਰ ਚ ਰਹਿ ਕੇ। ਪਹਿਲਾਂ ਕਿਹੜਾ ਤੁਹਾਡੇ ਮੂੰਹ ਦੇ ਵਿੱਚ ਕੀੜੇ ਪਏ ਸੀ, ਪਹਿਲਾਂ ਨਹੀਂ ਬੋਲੇ ਤੁਸੀਂ। ਅੱਜ ਉਹ ਹਰਪ੍ਰੀਤ ਨੂੰ ਫੜ ਲਿਆ ਨਾ ਉਹ ਡਰੱਗ ਦੇ ਕੇਸ ਜੇ ਚ, ਆਈਸ ਦੇ ਕੇਸ ਦੇ ਦੇ ਵਿੱਚ, ਹੁਣ ਹੁਣ ਉੱਠ ਉੱਠ ਸਾਰੇ ਬੋਲਣ ਡਏ ਆ। ਸਾਰੇ ਦਾ ਮਤਲਬ ਦੋ ਤਿੰਨ ਹੈਗੇ, ਇੱਕ ਤਾਂ ਕੁਲਜੀਤਾ ਨਿਹੰਗ ਨਕਲੀ, ਉਹ ਬੋਲਣ ਡਿਆ, ਅਖੇ ਮਾਂ ਵੀ ਵੇਖਿਆ, ਮਾਂ ਵੀ ਵੇਖਿਆ ਨਸ਼ਾ ਕਰਦਾ, ਫਲਾਣਾ ਵੀ ਨਸ਼ਾ ਕਰਦਾ, ਢਮਕਾਣਾ ਵੀ ਨਸ਼ਾ ਕਰਦਾ ਵੇਖਿਆ, ਪੈਸੇ ਦਿੱਤੇ ਭਾਈ ਸਾਹਿਬ ਇਹਨਾਂ ਨੂੰ ਨਸ਼ੇ ਲਿਆਉਣ ਵਾਸਤੇ। ਵੇਖ ਲਓ ਤੁਸੀਂ, ਪਹਿਲਾਂ ਕਿੱਥੇ ਸੀ ਬਾਬਾ? ਸੋ ਸੋਚਣ ਦੀ ਗੱਲ ਆ ਯਾਰ, ਸਾਡੀ ਕਿਸੇ ਨਾਲ ਸਾਡੀ ਕੋਈ ਦੁਸ਼ਮਣੀ ਥੋੜਾ ਕਿਸੇ ਨਾਲ, ਅੱਜ ਕੋਈ ਵਾਇਲੇਸ਼ਨ ਥੋੜਾ ਫਲਾਉਣੇ ਆ। ਅੱਜ ਤਾਂ ਨੇ ਵੀ ਜੋ ਸੱਚੀ ਗੱਲ ਆ ਉਹ ਦੱਸੋ, ਸੱਚੀ ਗੱਲ ਦੱਸੋ, ਠੀਕ ਹੈ ਨਾ। ਜਿਹੜਾ ਕੁਲਜੀਤ ਨਿਹੰਗ ਆ, ਉਹ ਕੁਲਜੀਤ ਨਿਹੰਗ ਦਾ ਪਤਾ ਤੁਹਾਨੂੰ? ਉਹਦੀਆਂ ਉਹ ਉਹ ਫਿਰ ਉਹ ਤਾਂ ਬੀਜੇਪੀ ਨਾਲ ਉਹਦੀਆਂ ਫੋਟੋਆਂ ਵੀ ਆਈਆਂ ਵਾਇਰਲ ਹੋਈਆਂ, ਲੈ ਦੱਸੋ। ਇਹਨਾਂ ਦੇ ਕਿਰਦਾਰ ਸਹੀ ਇਹਨਾਂ ਬੰਦਿਆਂ ਦੇ, ਦੱਸੋ? ਇੰਨੀ ਧਾ ਲਾਉਣ ਤੇ ਸਾਡੇ ਲੱਗੇ ਹੋਏ ਆ, ਸਾਡੇ ਆਪਦੀ ਲੱਗੇ ਹੋਏ ਯਾਰ, ਅਸੀਂ ਕਿਸੇ ਨੂੰ ਕੀ ਕਹਿਣਾ ਦੱਸੋ?
ਆ ਚੈਨਲਾਂ ਤੇ ਬਹਿ ਕੇ ਡਿਬੇਟਾਂ ਕਰਨ ਵਾਲੇ ਆ ਮੇਰੇ ਨਾਲ ਬਹਿਣ ਨਾ ਇੱਕ ਮਿੰਟ, ਜੇ ਮੈਂ ਡਿਬੇਟ ਦੇ ਵਿੱਚੋਂ ਨਾ ਭਜਾਤਾ ਤਾਂ ਉੱਠ ਉੱਠ ਕੇ ਇਹਨਾਂ ਨੂੰ, ਡਿਬੇਟ ਦੇ ਵਿੱਚੋਂ ਨਾ ਭਜਾਤਾ ਤਾਂ ਉੱਠ ਉੱਠ ਕੇ ਕਿਸੇ ਚੈਨਲ ਤੇ ਮੇਰੇ ਨਾਲ ਗੱਲ ਕਰਨ ਬਹਿ ਕੇ। ਸਾਡੀ ਮੇਰੀ ਮਜਬੂਰੀ ਆ, ਮੈਂ ਫੇਸਬੁੱਕ ਪੇਜ ਤੇ ਗੱਲ ਕਰ ਨਹੀਂ ਸਕਦਾ ਪੂਰੀ ਖੁੱਲ੍ਹ ਕੇ ਹਜੇ ਵੀ। ਹਾਂ, ਉਹ ਮੈਂ ਦੱਸ ਦੂੰਗਾ ਤੁਹਾਨੂੰ। ਸੋ ਬਾਬਿਓ ਧੰਨਵਾਦ ਸਾਰੇ ਭਰਾਵਾਂ ਦਾ ਜਿਹੜੇ ਤੁਸੀਂ ਨਾਲ ਜੁੜੇ ਹੋ, ਜਿੰਨੇ ਤੁਸੀਂ ਪਿਆਰ ਕਰਨ ਵਾਲੇ ਵੀਰ ਹੋ, ਜਿੰਨੇ ਵੀ ਤੁਸੀਂ, ਤੁਹਾਡਾ ਬਹੁਤ ਬਹੁਤ ਧੰਨਵਾਦ ਬਾਬਿਓ, ਬਹੁਤ ਬਹੁਤ ਧੰਨਵਾਦ। ਸੋ ਠੀਕ ਆ ਬਾਬਿਓ, ਮਿਲਦੇ ਆਪਾਂ ਅਗਲੀ ਵੀਡੀਓ ਦੇ ਨਾਲ ਨਾਲ ਦੀ ਨਾਲ, ਕੋਈ ਗੱਲ ਨਹੀਂ। ਸੋ ਜਰੂਰ ਤੁਸੀਂ ਸ਼ੇਅਰ ਕਰਕੇ ਸਾਰੇ ਸਾਡੀ ਸਿੱਖ ਸੰਗਤ ਤੱਕ, ਸਾਡੇ ਨੌਜਵਾਨਾਂ ਤੱਕ ਜਰੂਰ ਪਹੁੰਚਦੀ ਕਰ ਦਿਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।